ਜੀ। ਕਿਹੜੀ ਫੀਡ ਵਰਤ ਰਹੇ ਹੋ ਤੁਸੀਂ?
ਇਹ ਕਾਸਾ ਵਰਤਦੇ ਜੀ।
ਕਾਸਾ ਫੀਡ ਵਰਤਦੇ ਹੋ?
ਹਾਂਜੀ, ਕਾਸਾ ਵਰਤਦੇ ਜੀ।
ਕਾਸਾ ਫੀਡ ਵਰਤਦੇ ਹੋ?
ਹਾਂਜੀ, ਕਾਸਾ ਵਰਤਦੇ ਜੀ।
ਕਾਸਾ ਫੀਡ ਵਰਤਦੇ ਹੋ?
ਹਾਂਜੀ, ਬਹੁਤ ਚੰਗੀ ਆ ਜੀ, ਬਰੇ ਪਸ਼ੂ ਤੰਦਰੁਸਤੀ ਰਹਿੰਦੇ ਆ, ਬਰਾ ਦੁੱਧ ਦਿੰਦੇ ਆ, ਇਹਦੇ ਨਾਲ ਚੰਗੀ ਫੈਟ ਆਉਂਦੀ ਆ।
ਕਾਸਾ ਤੇ ਡੈਨਕੋ ਜਿਹੜੀ ਫੀਡ ਹੈ, ਤੁਸੀਂ ਕਿੰਨੇ ਸਾਲਾਂ ਤੋਂ ਵਰਤ ਰਹੇ ਹੋ?
ਹਾਂਜੀ। 3 ਸਾਲਾਂ ਦੇ ਜੀ, 3.5 ਸਾਲਾਂ ਦੇ ਵਰਤਦੇ ਆ। ਸਾਨੂੰ ਇਹੀ ਅਪੀਲ ਕਰਦੇ ਆ ਵੀ ਇਹ ਵਰਤੋ ਫੀਡ ਆਹਾ ਤੇ ਇੱਕ ਉਹ ਦੂਜੀ ਦਾ ਨਾਮ ਖਾਸਾ।
ਕਾਸਾ। ਕਾਸਾ ਫੀਡ।
ਹਾਂ, ਖਾਸਾ ਫੀਡ ਆ, ਉਹ ਵਰਤੋ ਜੀ, ਉਹਨਾਂ ਦਾ ਰਿਜ਼ਲਟ ਬਹੁਤ ਤਕੜਾ ਜੀ।
ਬਹੁਤ ਹੀ ਸਤਿਕਾਰਯੋਗ ZAILDAR TV ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਅੱਜ ਅਸੀਂ ਮੌਜੂਦ ਹਾਂ ਸਰਦੂਲੇ ਵਾਲਾ ਪਿੰਡ, ਸਰਦੂਲੇ ਵਾਲਾ ਕੈਂਚੀਆਂ ਦੇ ਨੇੜੇ ਸਰਸਾ ਮਾਨਸਾ ਸੜਕ ਤੇ ਸਥਿਤ ਹੈ। ਜੇ ਸਰਦੂਲੇ ਵਾਲਾ ਤੋਂ ਮਾਨਸਾ ਨੂੰ ਜਾਇਆ ਜਾਵੇ ਤਾਂ ਤਕਰੀਬਨ ਅੱਧਾ ਕਿਲੋਮੀਟਰ ਸੱਜੇ ਪਾਸੇ, ਔਰ ਜੇ ਮਾਨਸਾ ਤੋਂ ਸਰਦੂਲੇ ਵਾਲਾ ਨੂੰ ਜਾਇਆ ਜਾਵੇ ਤਾਂ ਪਿੰਡ ਟਿੱਬੀ ਹਰੀ ਸਿੰਘ ਤੋਂ ਅੱਧਾ ਕਿਲੋਮੀਟਰ ਖੱਬੇ ਪਾਸੇ ਸਰਸਾ ਮਾਨਸਾ ਨੈਸ਼ਨਲ ਹਾਈਵੇ ਤੇ ਬਣੀ ਹੋਈ ਹੈ ਗਗਨ ਸੋਪ ਫੈਕਟਰੀ। ਗਗਨ ਸੋਪ ਫੈਕਟਰੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਮਲਟੀ ਸਟੋਰ ਚੱਲਦਾ ਹੈ ਔਰ ਇੱਥੇ ਵਾਸ਼ਿੰਗ ਦੀਆਂ, ਕਰਿਆਨੇ ਦੀਆਂ, ਘਰੇਲੂ ਲੋੜੀਂਦੀਆਂ ਹਰ ਵਸਤੂ ਇੱਥੇ ਮਿਲਦੀ ਹੈ। ਔਰ ਇਹਦੀ ਖਾਸੀਅਤ ਇਸ ਸਟੋਰ ਦੀ ਇਹ ਹੈ ਕਿ ਸ਼ਹਿਰ ਦੇ ਭੀੜ ਭੜੱਕੇ ਵਾਲੀਆਂ ਬਾਜ਼ਾਰ ਦੀਆਂ ਥਾਵਾਂ ਤੋਂ ਖੁੱਲੀ ਇੱਥੇ ਪਾਰਕਿੰਗ ਦੀ ਜਗ੍ਹਾ ਹੈ, ਨਾ ਇੱਥੇ ਆਉਣ ਦੀ ਦਿੱਕਤ ਹੈ, ਨਾ ਇੱਥੇ ਜਾਣ ਦੀ ਦਿੱਕਤ ਹੈ ਔਰ ਵਾਜਬ ਰੇਟਾਂ ਤੇ ਕਰਿਆਨੇ ਦਾ ਔਰ ਵਾਸ਼ਿੰਗ ਦਾ ਸਾਰਾ ਸਮਾਨ ਇੱਥੇ ਉਪਲਬਧ ਹੈ। ਔਰ ਜਿਹੜੀ ਇਸ ਸਟੋਰ ਦੀ, ਗਗਨ ਸੋਪ ਫੈਕਟਰੀ ਦੀ, ਮਲਟੀ ਸਟੋਰ ਦੀ ਵੱਡੀ ਖਾਸੀਅਤ ਹੈ, ਉਹ ਇਹ ਹੈ ਕਿ ਇੱਥੇ ਪਸ਼ੂ ਫੀਡ ਕਾਸਾ, ਤੁਸੀਂ ਦੇਖ ਰਹੇ ਹੋ ਸਾਹਮਣੇ ਪੈਕਿੰਗ, ਔਰ ਡੈਨਕੋ, ਇਹਨਾਂ ਦੀ ਡੀਲਰਸ਼ਿਪ ਗਗਨ ਸੋਪ ਫੈਕਟਰੀ, ਸਰਸਾ ਮਾਨਸਾ ਰੋਡ, ਸਰਦੂਲੇ ਵਾਲਾ ਕੈਂਚੀਆਂ ਤੋਂ ਮਾਨਸਾ ਨੂੰ ਜਾਂਦੇ ਸਮੇਂ ਅੱਧਾ ਕਿਲੋਮੀਟਰ ਔਰ ਮਾਨਸਾ ਤੋਂ ਸਰਦੂਲਗੜ੍ਹ ਨੂੰ ਜਾਂਦੇ ਸਮੇਂ ਪਿੰਡ ਟਿੱਬੀ ਹਰੀ ਸਿੰਘ ਤੋਂ ਖੱਬੇ ਪਾਸੇ ਅੱਧਾ ਕਿਲੋਮੀਟਰ ਤੇ ਜੋ ਸਥਿਤ ਹੈ ਗਗਨ ਸੋਪ ਫੈਕਟਰੀ, ਜਿੱਥੇ ਡੀਲਰਸ਼ਿਪ ਹੈ ਕਾਸਾ ਫੀਡ, ਡੈਨਕੋ ਫੀਡ, ਜੋ ਪਸ਼ੂਆਂ ਲਈ ਵਰਦਾਨ ਮੰਨੀ ਜਾਂਦੀ ਹੈ ਇਹ ਖੁਰਾਕ, ਔਰ ਇਹਦੀ ਡੀਲਰਸ਼ਿਪ ਹੈ ਇੱਥੇ। ਇਹਦੇ ਜਿਹੜੇ ਓਨਰ ਨੇ, ਪ੍ਰੋਪਰਾਈਟਰ ਨੇ, ਐਡਵੋਕੇਟ ਜਵਾਹਰ ਗੋਇਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜੋ ਕਿਸਾਨ, ਜੋ ਪਸ਼ੂ ਪਾਲਕ ਇਸ ਫੀਡ ਨੂੰ ਵਰਤ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਫੀਡ ਦੇ ਕਿੰਨੇ ਕੁ ਫਾਇਦੇ ਹੈ, ਕਿੰਨੀ ਕੁ ਲਾਹੇਵੰਦ ਹੈ। ਸੋ ਹੁਣ ਸਭ ਤੋਂ ਪਹਿਲਾਂ ਅਸੀਂ ਐਡਵੋਕੇਟ ਜਵਾਹਰ ਗੋਇਲ ਜੀ ਨੂੰ ਮਿਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਫੀਡ ਹੀ ਕਿਉਂ ਵਰਤੀ ਜਾਵੇ ਤੇ ਉਸ ਤੋਂ ਬਾਅਦ ਨਾਲ ਹੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਸਟੋਰ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਨੂੰ ਮਿਲ ਸਕਦੀਆਂ ਨੇ। ਮੇਰੇ ਨਾਲ ਇਸ ਵਕਤ ਮੌਜੂਦ ਨੇ ਐਡਵੋਕੇਟ ਜਵਾਹਰ ਗੋਇਲ।
ਗਗਨ ਸੋਪ ਫੈਕਟਰੀ, ਜਿਹੜੇ ਮਲਟੀ ਸਟੋਰ ਚਲਾਉਂਦੇ ਆ ਔਰ ਜਿਨ੍ਹਾਂ ਕੋਲੇ ਡੀਲਰਸ਼ਿਪ ਹੈ ਕਾਸਾ ਤੇ ਡੈਨਕੋ ਫੀਡ ਦੀ। ਤਾਂ ਜਵਾਹਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
Welcome ਜੀ, welcome.
ਸਾਡੇ ਜੋ ਵੀ ਦਰਸ਼ਕ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਆ, ਤਾਂ ਉਹਨਾਂ ਨੂੰ ਇੱਕ ਤਾਂ ਇਹ ਜਾਣਕਾਰੀ ਦਿਓ ਕਿ ਕਾਸਾ ਤੇ ਡੈਨਕੋ ਫੀਡ ਕਦੋਂ ਤੋਂ ਡੀਲਰਸ਼ਿਪ ਤੁਸੀਂ ਲੈ ਰੱਖੀ ਹੈ, ਕਿੰਨੇ ਸਾਲ ਹੋ ਗਏ?
ਲਗਭਗ 4-5 ਸਾਲ ਹੋ ਗਏ ਜੀ ਇਸ ਨੂੰ ਵੇਚਦਿਆਂ ਨੂੰ।
4-5 ਸਾਲ ਹੋ ਗਏ। ਔਰ ਤੁਸੀਂ ਇਹ ਦਾਅਵਾ ਕਰਦੇ ਹੋ ਕਿ ਕਾਸਾ ਫੀਡ ਵਰਤੋ ਜਾਂ ਡੈਨਕੋ ਫੀਡ ਵਰਤੋ, ਕਾਸਾ ਫੀਡ ਜਾਂ ਡੈਨਕੋ ਫੀਡ ਹੀ ਕਿਉਂ ਵਰਤੀ ਜਾਵੇ?
ਕਿਉਂਕਿ ਇਸ ਏਰੀਏ ਦੇ ਵਿੱਚ ਦੁਧਾਰੂ ਪਸ਼ੂਆਂ ਵਾਸਤੇ ਫੀਡ ਦੀ ਬਹੁਤ ਘਾਟ ਸੀਗੀ, ਵਧੀਆ ਫੀਡ ਕਿਤੇ ਵੀ ਨਹੀਂ ਸੀ ਅਵੇਲੇਬਲ। ਤਾਂ ਸਾਡੀ ਕੰਪਨੀ ਵਾਲਿਆਂ ਨੇ ਮਤਲਬ ਕਿ ਵੀ ਇਹ ਫੈਸਲਾ ਲਿਆ ਵੀ ਪਸ਼ੂਆਂ ਨੂੰ ਨੈਚੁਰਲ ਢੰਗ ਦੇ ਨਾਲ ਤੰਦਰੁਸਤੀ ਤੇ ਦੁੱਧ ਵਾਸਤੇ, ਦੁੱਧ ਦੇ ਉਤਪਾਦਨ ਵਾਸਤੇ ਵੀ ਕੋਈ ਨਾ ਕੋਈ ਪ੍ਰੋਡਕਟ ਨਵਾਂ ਤਿਆਰ ਕੀਤਾ ਜਾਵੇ। ਸੋ ਕਾਸਾ ਵਾਲਿਆਂ ਨੇ ਇਹ ਸਟੈਪ ਸਭ ਤੋਂ ਪਹਿਲਾਂ ਬਹੁਤ ਵਧੀਆ ਸਟੈਪ ਚੱਕਿਆ। ਪੰਜਾਬ ਦੇ ਵਿੱਚ, ਆਲ ਓਵਰ ਇੰਡੀਆ ਇਹ ਸਪਲਾਈ ਹੋ ਰਹੀ ਹੈ।
ਜਿੰਨੇ ਕੁ ਪਸ਼ੂ ਪਾਲਕ ਤੁਹਾਡੇ ਨਾਲ ਜੁੜੇ ਹੈ, ਸਾਰੇ ਕਾਸਾ ਤੇ ਡੈਨਕੋ ਤੋਂ ਸੰਤੁਸ਼ਟ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ ਰੈਗੂਲਰ ਯੂਜ਼ ਕਰ ਰਹੇ ਨੇ। ਇੱਕ ਵਾਰੀ ਲੈ ਗਿਆ, ਉਹ ਬਾਰ-ਬਾਰ ਲਿਜਾ ਰਿਹਾ ਹੈ।
ਤਾਂ ਤੁਸੀਂ ਦੇਖ ਸਕਦੇ ਹੋ, ਇਹ ਦਾਅਵਾ ਅਸੀਂ ਨਹੀਂ ਕਰਦੇ, ਸਾਡਾ ਚੈਨਲ ਨਹੀਂ ਕਰਦਾ, ਇਹ ਦਾਅਵਾ ਕੰਪਨੀ ਕਰਦੀ ਹੈ ਔਰ ਉਹਨਾਂ ਦੀ ਡੀਲਰਸ਼ਿਪ ਚਲਾ ਰਹੇ ਐਡਵੋਕੇਟ ਜਵਾਹਰ ਗੋਇਲ ਜੀ ਦਾਅਵਾ ਕਰਦੇ ਹੈ ਕਿ ਕਾਸਾ ਤੇ ਡੈਨਕੋ ਫੀਡ ਵਰਤੋ, ਇਹ ਪਸ਼ੂਆਂ ਵਾਸਤੇ ਬਹੁਤ ਹੀ ਲਾਹੇਵੰਦ ਤੇ ਵਰਦਾਨ ਸਾਬਤ ਹੁੰਦੀ ਹੈ। ਤਾਂ ਜਵਾਹਰ ਜੀ, ਇੱਕ ਜਾਣਕਾਰੀ ਹੋਰ ਦਿਓ, ਤੁਸੀਂ ਇੱਥੇ ਮਲਟੀ ਸਟੋਰ ਵੀ ਚਲਾ ਰਹੇ ਹੋ, ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਡੇ ਸਟੋਰ ਦੇ ਵਿੱਚ ਉਪਲਬਧ ਨੇ?
ਜੀ। ਜੀ ਜੀ,
ਤਾਂ ਜੋ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਕੋਲੇ ਪਾਰਕਿੰਗ ਦੀ ਸਹੂਲਤ ਬੜੀ ਹੈ।
ਬਹੁਤ ਵਧੀਆ ਜੀ, ਖੁੱਲਾ।
ਆਮ ਤੌਰ ਤੇ ਜਦੋਂ ਬਾਜ਼ਾਰਾਂ ਦੇ ਵਿੱਚ ਜਾਣਾ ਪੈਂਦਾ ਹੈ ਤਾਂ ਲੋਕਾਂ ਨੂੰ ਕਾਰ, ਜੀਪ, ਸਕੂਟਰ, ਮੋਟਰਸਾਈਕਲ ਖੜਾ ਕਰਨ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ।
ਠੀਕ ਹੈ,
ਇੱਥੇ ਈਜ਼ੀਲੀ ਤੁਹਾਡੇ ਕੋਲੇ ਬੰਦਾ ਆ ਸਕਦਾ ਹੈ ਔਰ ਘਰ ਵਿੱਚ ਲੋੜੀਂਦਾ ਸਾਰਾ ਸਮਾਨ ਤੁਹਾਡੇ ਕੋਲੇ ਮਿਲਦਾ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋਗੇ ਬਹੁਤ ਖੁੱਲਾ ਸਥਾਨ ਇੱਥੇ ਦਿੱਤਾ ਹੋਇਆ ਹੈਗਾ।
ਸਾਨੂੰ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਵੀ ਸਾਂਝੀ ਕਰੋ, ਕਿਹੜੀਆਂ-ਕਿਹੜੀਆਂ ਚੀਜ਼ਾਂ।
ਆਓ ਤੁਸੀਂ ਦੇਖੋ, ਆਹ ਸਾਰੀਆਂ ਘਰ ਦੇ ਵਿੱਚ ਯੂਜ਼ ਹੋਣ ਵਾਲੀਆਂ, ਰਸੋਈ ਦੇ ਵਿੱਚ ਯੂਜ਼ ਹੋਣ ਵਾਲੀਆਂ ਤੇ ਵਾਸ਼ਿੰਗ ਪ੍ਰੋਡਕਟ ਸਾਰੇ ਸਾਰੇ ਵਧੀਆ ਕੁਆਲਿਟੀ ਦੇ ਇੱਥੇ ਮਿਲ ਸਕਦੇ ਨੇ ਤੁਹਾਨੂੰ।
ਜੀ। ਜਿਵੇਂ ਆਮ ਬਾਜ਼ਾਰਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਹੁੰਦਾ ਕਿ ਰੇਟ ਆਪਣਾ ਜਿਹੜਾ ਸਟੋਰ ਹੈ ਬਾਜ਼ਾਰ ਤੋਂ ਬਾਹਰ ਹੈ, ਪਿੰਡਾਂ ਦੀ ਹਦੂਦ ਦੇ ਵਿੱਚ ਹੈ, ਕੀ ਕੋਈ ਕੀਮਤਾਂ ਦੇ ਵਿੱਚ ਵੀ ਲੋਕਾਂ ਨੂੰ ਫਾਇਦਾ ਮਿਲਦਾ ਇੱਥੇ ਆ ਕੇ?
ਹਾਂਜੀ, ਬਿਲਕੁਲ। ਇਹ ਤਾਂ ਲੋਕ ਦੱਸਦੇ ਨੇ ਜੀ, ਮਤਲਬ ਕਿ ਵੀ ਰੇਟ ਕਾਫੀ ਘੱਟ ਹਨ ਦੂਸਰੇ ਆਪਣੇ ਸ਼ਹਿਰਾਂ ਦੇ ਨਾਲੋਂ। ਦੁਕਾਨਾਂ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਖਰਚੇ ਨੇਗੇ, ਸਾਡੇ ਇੱਥੇ ਖਰਚਾ ਹੀ ਕੋਈ ਨਹੀਂ ਹੈਗਾ, ਇਸੇ ਕਰਕੇ ਅਸੀਂ ਰੇਟ ਘੱਟ ਰੱਖੇ ਹੋਏ ਨੇ।
ਗਗਨ ਸੋਪ ਮਲਟੀ ਸਟੋਰ, ਜਿੱਥੇ ਕਾਸਾ ਫੀਡ ਵੀ ਹੈ ਔਰ ਡੈਨਕੋ ਫੀਡ ਵੀ ਮਿਲਦੀ ਹੈ, ਨਾਲ ਘਰੇਲੂ ਵਰਤੋਂ ਵਾਲਾ ਸਾਰਾ ਸਮਾਨ ਕਰਿਆਨੇ ਦਾ, ਵਾਸ਼ਿੰਗ ਦਾ, ਉਹ ਵੀ ਮਿਲਦਾ ਹੈ। ਇਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਸਾਰੇ ਵੀ ਜੋ ਭੈਣ ਭਰਾ ਇਸ ਵੀਡੀਓ ਨਾਲ ਜੁੜੇ ਹੋਏ ਆ, ਸਾਡੇ ਚੈਨਲ ਦੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਕਾਸਾ ਫੀਡ ਵਰਤੋ, ਡੈਨਕੋ ਫੀਡ ਵਰਤੋ, ਇੱਕ ਵਾਰੀ ਤੁਸੀਂ ਗਗਨ ਸੋਪ ਫੈਕਟਰੀ ਸਰਦੂਲੇ ਵਾਲਾ ਕੈਂਚੀਆਂ ਤੋਂ, ਜੋ ਮਾਨਸਾ ਨੂੰ ਜਾਂਦੇ ਸਮੇਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਅੱਧਾ ਕੁ ਕਿਲੋਮੀਟਰ ਵਿੱਥ ਨਾਲ ਸਥਿਤ ਹੈ ਸਰਸਾ ਮਾਨਸਾ ਸੜਕ ਤੇ, ਇੱਕ ਵਾਰੀ ਉੱਥੇ ਵਿਜ਼ਿਟ ਜ਼ਰੂਰ ਕਰੋ। ਜੇ ਤੁਹਾਨੂੰ ਰਿਜ਼ਲਟ ਵਧੀਆ ਮਿਲਣ, ਚੰਗੀ ਲੱਗੇ ਤਾਂ ਦੂਸਰੀ ਵਾਰ ਆਇਓ। ਜੋ ਕਾਸਾ ਫੀਡ ਤੇ ਡੈਨਕੋ ਫੀਡ ਕਿਸਾਨ ਵਰਤ ਰਹੇ ਹੈ, ਇਸ ਤੋਂ ਬਾਅਦ ਅਸੀਂ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਬਾਈ ਜੀ, ਕੀ ਨਾਂ ਆਪਣਾ?
ਮੱਖਣ ਸਿੰਘ ਹੈ ਜੀ।
ਮੱਖਣ ਸਿੰਘ ਜੀ, ਤੁਸੀਂ ਵੀ ਪਸ਼ੂਆਂ ਨੂੰ ਫੀਡ ਦੀ ਵਰਤੋਂ ਕਰਦੇ ਹੋ?
ਹਾਂਜੀ।
ਕਿਹੜੀ ਫੀਡ ਵਰਤ ਰਹੇ ਹੋ ਤੁਸੀਂ?
ਇਹ ਕਾਸਾ ਵਰਤਦੇ ਜੀ।
ਕਾਸਾ ਫੀਡ ਵਰਤਦੇ ਹੋ?
ਹਾਂਜੀ।
ਕਿੰਨੇ ਸਾਲ ਤੋਂ?
ਬਹੁਤ ਚਿਰ ਦੇ ਜੀ।
ਤੇ ਕੀ ਫਾਇਦੇ ਆ ਪਸ਼ੂਆਂ ਨੂੰ? ਤੁਹਾਨੂੰ ਕੀ ਲੱਗਿਆ ਵੀ ਕਾਸਾ ਫੀਡ ਹੀ ਕਿਉਂ ਵਰਤੀ ਜਾਵੇ?
ਬਹੁਤ ਚੰਗੀ ਹੈ ਜੀ, ਬਰੇ ਪਸ਼ੂ ਤੰਦਰੁਸਤੀ ਰਹਿੰਦੇ ਆ, ਬਰਾ ਦੁੱਧ ਦਿੰਦੇ ਆ, ਇਹਦੇ ਨਾਲ ਚੰਗੀ ਫੈਂਟ ਆਉਂਦੀ ਆ।
ਤੇ ਤੁਸੀਂ ਜਿਹੜੇ ਹੋਰ ਲੋਕ ਦੁੱਧ ਦਾ ਕੰਮ ਕਰਦੇ ਆ ਜਾਂ ਪਸ਼ੂਆਂ ਦਾ ਕੰਮ ਕਰਦੇ ਆ, ਪਸ਼ੂ ਪਾਲਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਕਹਿੰਦੇ ਵੀ ਇਹੀ ਵਰਤੋ ਜੀ, ਬਹੁਤ ਚੰਗੀ ਫੀਡ ਆ ਜੀ ਇਹ।
ਯਾਨੀ ਤੁਸੀਂ ਪੂਰੇ ਭਰੋਸੇ ਨਾਲ ਇਹ ਕਹਿ ਸਕਦੇ ਹੋ?
ਹਾਂਜੀ, ਪੂਰੇ ਨਾਲ ਕਹਿ ਰਹੇ ਹਾਂ ਵੀ ਬਹੁਤ ਚੰਗੀ ਫੀਡ ਆ, ਇਹੀ ਵਰਤੋ, ਬੜੀ ਫੈਂਟ ਆ ਇਹ ਚ, ਦੁੱਧ ਵਰਾ ਵੱਧਦੇ ਆ, ਪਸ਼ੂ ਟਾਈਮ ਸਿਰ ਸਮਰਦੇ ਆ।
ਮੇਰੇ ਨਾਲ ਇਸ ਵਕਤ ਮੌਜੂਦ ਨੇ ਪਸ਼ੂ ਪਾਲਕ ਬੂਟਾ ਸਿੰਘ, ਜੋ ਪਿੰਡ ਸਰਦੂਲੇ ਵਾਲਾ ਦੇ ਰਹਿਣ ਵਾਲੇ ਹੈ ਔਰ ਇਹ ਆਪਣੇ ਪਸ਼ੂਆਂ ਵਾਸਤੇ ਇੱਕ ਤਾਂ ਕਾਸਾ ਤੇ ਦੂਸਰੀ ਡੈਨਕੋ ਜਿਹੜੀ ਫੀਡ ਹੈ ਉਹ ਵਰਤਦੇ ਆ। ਇਹਨਾਂ ਨਾਲ ਗੱਲਬਾਤ ਕਰਦੇ ਆ। ਬੂਟਾ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ ਬੂਟਾ ਸਿੰਘ ਜੀ, ਸਾਨੂੰ ਇਹ ਜਾਣਕਾਰੀ ਦਿਓ, ਕਾਸਾ ਤੇ ਡੈਨਕੋ ਜਿਹੜੀ ਫੀਡ ਹੈ, ਤੁਸੀਂ ਕਿੰਨੇ ਸਾਲਾਂ ਤੋਂ ਵਰਤ ਰਹੇ ਹੋ?
ਹਾਂਜੀ। 3 ਸਾਲਾਂ ਦੇ ਜੀ, 3.5 ਸਾਲਾਂ ਦੇ ਵਰਤਦੇ ਆ।
3.5 ਸਾਲ ਤੋਂ ਤੁਸੀਂ ਇਹ ਫੀਡ ਪਸ਼ੂਆਂ ਨੂੰ ਪਾ ਰਹੇ ਹੋ?
ਹਾਂਜੀ।
ਤੇ ਇਹਦੇ ਕੀ ਫਾਇਦੇ ਨੇ?
ਫਾਇਦੇ ਜੀ, ਇਹਦੇ ਨਾਲ ਦੁੱਧ ਵਧੀਆ ਦਿੰਦੇ ਆ ਤੇ ਤੰਦਰੁਸਤ ਚੰਗੇ ਰਹਿੰਦੇ ਆ, ਤੇ ਮੰਨ ਲਾ ਵੀ ਸਵਾ ਮਹੀਨੇ, ਡੂਢ ਮਹੀਨੇ ਤੋਂ ਨਵੇਂ, ਮੰਨ ਲਾ ਵੀ ਨਵੀਆਂ ਹੋ ਜਾਂਦੀਆਂ ਮੈਸਾਂ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਵੀ ਇਹ ਫੀਡ ਨੂੰ ਪਾ ਕੇ ਪਸ਼ੂ ਦੁੱਧ ਵੀ ਵਧੀਆ ਦਿੰਦਾ ਹੈ ਤੇ ਸਿਹਤ ਪੱਖੋਂ ਤੰਦਰੁਸਤ ਰਹਿੰਦਾ ਹੈ।
ਦਿੰਦਾ ਜੀ। ਤੰਦਰੁਸਤ ਰਹਿੰਦਾ ਜੀ।
ਔਰ ਜਦੋਂ ਪਸ਼ੂ ਨਵੇਂ ਸਿਰੋਂ ਦੁੱਧ ਰਲਦਾ ਹੈ ਤਾਂ ਉਹ ਵੀ ਸਮੇਂ ਸਿਰ ਹੋ ਜਾਂਦਾ ਹੈ।
ਸਮੇਂ ਸਿਰ ਜੀ।
ਤਾਂ ਤੁਸੀਂ ਇਸ ਗੱਲ ਦਾ ਪੱਕਾ ਦਾਅਵਾ ਕਰਦੇ ਹੋ ਵੀ ਇਹ ਜਿਹੜੀ ਫੀਡ ਹੈ ਬਹੁਤ ਵਧੀਆ ਹੈ?
ਬਹੁਤ ਵਧੀਆ ਜੀ।
ਸਾਡੇ ਜਿਹੜੇ ਹੋਰ ਭੈਣ ਭਰਾ ਇਸ ਮਤਲਬ ਪਸ਼ੂ ਪਾਲਦੇ ਆ, ਤਾਂ ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਉਹਨਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਹ ਵਰਤੋ ਫੀਡ ਆਹਾ ਤੇ ਇੱਕ ਉਹ ਦੂਜੀ ਦਾ ਨਾਮ ਖਾਸਾ।
ਕਾਸਾ। ਕਾਸਾ ਫੀਡ।
ਹਾਂ, ਖਾਸਾ ਫੀਡ ਆ, ਉਹ ਵਰਤੋ ਜੀ, ਉਹਨਾਂ ਦਾ ਰਿਜ਼ਲਟ ਬਹੁਤ ਤਕੜਾ ਜੀ। ਤੇ ਸਾਡੇ ਮੰਨ ਲਾ ਵੀ 8-9 ਘਰ ਆ, ਸਾਰੇ ਵਰਤਦੇ ਆ ਇਹ।
ਬਹੁਤ ਵਧੀਆ ਨਤੀਜੇ ਮਿਲ ਰਹੇ ਆ।
ਬਹੁਤ ਵਧੀਆ ਜੀ। ਆਹ ਝੋਟੀ ਜੀ 2.25 ਸਾਲ ਦੀ ਹੈ, ਨਵੀਂ ਹੋ ਚੁੱਕੀ, ਮਹੀਨਾ ਹੋ ਗਿਆ।
ਤਾਂ ਤੁਸੀਂ ਦੇਖ ਸਕਦੇ ਹੋ ਬੂਟਾ ਸਿੰਘ ਕੋਲੇ ਜੋ ਇੱਕ ਝੋਟੀ ਹੈ ਜਿਹਨੂੰ ਇਹ ਕਾਸਾ ਫੀਡ ਤੇ ਡੈਨਕੋ ਫੀਡ ਦੀ ਵਰਤੋਂ ਕਰਦੇ ਆ, ਔਰ ਬਾਕੀ ਪਸ਼ੂ ਵੀ ਤੁਸੀਂ ਦੇਖ ਰਹੇ ਹੋ ਸਾਰੇ ਬਹੁਤ ਵਧੀਆ ਦੁੱਧ ਦਿੰਦੇ ਆ।
ਇਹਨੂੰ 2 ਮਹੀਨੇ
ਤਾਂ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਪਸ਼ੂ ਪਾਲਕਾਂ ਨੂੰ ਬੂਟਾ ਸਿੰਘ ਦੇ ਬਿਹਾਫ ਤੇ, ਜੋ ਪਿਛਲੇ ਕਈ ਸਾਲਾਂ ਤੋਂ ਡੈਨਕੋ ਤੇ ਕਾਸਾ ਫੀਡ ਦੀ ਵਰਤੋਂ ਕਰਦੇ ਆ ਆਪਦੇ ਪਸ਼ੂਆਂ ਵਾਸਤੇ, ਸਾਡੇ ਵੱਲੋਂ ਵੀ ਇਹ ਅਪੀਲ ਹੈ ਕਿ ਇਸ ਫੀਡ ਨੂੰ ਇੱਕ ਵਾਰੀ ਅਜ਼ਮਾ ਕੇ, ਵਰਤ ਕੇ ਜ਼ਰੂਰ ਦੇਖਿਆ ਜਾਵੇ। ਇਹਨਾਂ ਦੇ ਕਹਿਣ ਮੁਤਾਬਕ, ਕੰਪਨੀ ਦੇ ਦਾਅਵੇ ਦੇ ਮੁਤਾਬਕ ਇਸ ਫੀਡ ਦੇ ਬਹੁਤ ਚੰਗੇ ਨਤੀਜੇ ਤੁਹਾਨੂੰ ਮਿਲਣਗੇ।